ਇੱਕ ਹਿਮਾਚਲ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੋ ਗੱਡੀਆਂ ਦੇ ਚੌਂਹਠ ਹਜ਼ਾਰ ਪੰਜ ਸੌ ਰੁਪਏ ਦੇ ਚਲਾਨ ਹੋਏ ਨੇ।
ਹੂੰ ਹੁਣ ਜੇਕਰ ਪਹਾੜੀ ਇਲਾਕੇ ਦੀ ਗੱਲ ਕਰੀਏ ਤਾਂ ਰੋਡ ਕਈ ਵਾਰ ਸਿੰਗਲ ਹੁੰਦੀ ਹੈ ਜਾਂ ਫਿਰ ਅਜਿਹੀ ਰੋਡ ਹੁੰਦੀ ਹੈ ਕਿ ਇੱਕ ਗੱਡੀ ਉੱਥੇ ਖਲੋ ਗਈ, ਦੂਜੀ ਦਾ ਲੰਘਣਾ ਮੁਸ਼ਕਲ ਹੋ ਜਾਂਦਾ ਹੈ।
ਜੀ ਜੀ
ਤਾਂ ਇਹ ਲਾਹੌਲ ਦਾ ਲਾਹੌਲ ਸਪੀਤੀ ਏਰੀਆ ਹੈ, ਉੱਚੇ ਥਾਂ ਦੇ ਉੱਤੇ ਹੈ, ਉਥੋਂ ਦਾ ਮਾਮਲਾ ਹੈ।
ਜੀ ਜੀ।
ਕੋਈ ਮਰੀਜ਼ ਸੀਗਾ, ਐਂਬੂਲੈਂਸ ਨੂੰ ਰਸਤਾ ਨਹੀਂ ਦਿੱਤਾ ਗਿਆ। ਦੋ ਗੱਡੀਆਂ ਸੀਗੀਆਂ, ਇੱਕ ਦਾ ਕੋਈ ਨੰਬਰ ਅਜੇ ਨਹੀਂ ਲੱਗਿਆ ਸੀਗਾ ਤੇ ਦੂਜੀ ਚੰਡੀਗੜ੍ਹ ਨੰਬਰ ਦੀ ਗੱਡੀ ਸੀਗੀ। ਇਹ ਆਪਸ ਦੇ ਵਿੱਚ ਬਹਿਸ ਰਹੇ ਸੀਗੇ ਪਾਰਕਿੰਗ ਨੂੰ ਲੈ ਕੇ ਜਾਂ ਜਗ੍ਹਾ ਨੂੰ ਲੈ ਕੇ। ਉਹ ਬਹਿਸ ਅਜਿਹੀ ਹੋਈ ਕਿ ਉਹ ਆਪਸ ਦੇ ਵਿੱਚ ਜ਼ਿਆਦਾ ਤਕਰਾਰ ਵੱਧ ਗਿਆ। ਐਂਬੂਲੈਂਸ ਦੇ ਡਰਾਈਵਰ ਨੇ ਹਾਰਨ ਦਿੱਤੇ, ਆਪਣੇ ਹੂਟਰ ਚਲਾਏ, ਪਰ ਕੋਈ ਫਰਕ ਨਹੀਂ ਪਿਆ। ਫਿਰ ਉਹ ਆਪ ਵੀ ਬੇਨਤੀ ਕਰਦਾ ਨਜ਼ਰ ਆਇਆ ਕਹਿੰਦੇ, ਪਰ ਉਹਦੇ ਬਾਵਜੂਦ ਲੋਕ ਲੜਨੋਂ ਨਹੀਂ ਹਟੇ, ਆਪਸ ਦੇ ਵਿੱਚ ਬਹਿਸ ਚੱਲਦੀ ਰਹੀ ਤੇ ਉਹ ਮਰੀਜ਼ ਦੀ ਜਾਨ ਦੇ ਉੱਤੇ ਬਣ ਗਈ।
ਜੀ
ਤੇ ਜਦੋਂ ਇਹ ਮਾਮਲਾ ਪਹੁੰਚਦਾ ਹੈ ਟਰਾਂਸਪੋਰਟ ਵਿਭਾਗ ਦੇ ਕੋਲ, ਤਾਂ ਉਹਨਾਂ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਐਂਬੂਲੈਂਸ ਦਾ ਰਾਹ ਰੋਕਣ ਦੀ ਧਾਰਾ, ਸੜਕ ਦੇ ਉੱਤੇ ਜੋ ਹੱਲਾ ਗੁੱਲਾ ਕੀਤਾ ਉਹਦੀ ਧਾਰਾ, ਕਈ ਧਾਰਾਵਾਂ ਦੇ ਤਹਿਤ ਇਹ ਚਲਾਨ ਕਰ ਦਿੱਤਾ।
ਜੀ ਜੀ।
ਦੋ ਗੱਡੀਆਂ ਦਾ ਚੌਂਹਠ ਹਜ਼ਾਰ ਪੰਜ ਸੌ ਦਾ, ਹੁਣ ਪਤਾ ਨਹੀਂ ਅੱਧੋ ਅੱਧ ਹੋਇਆ ਜਾਂ ਇੱਕ ਦਾ ਥੋੜਾ ਹੋਇਆ, ਇੱਕ ਦਾ ਜ਼ਿਆਦਾ ਹੋਇਆ, ਪਰ ਚੌਂਹਠ ਹਜ਼ਾਰ ਪੰਜ ਸੌ ਰੁਪਏ ਦਾ ਚਲਾਨ ਹੋ ਗਿਆ।